ਤੇ ਥਣਾਂ ਦਾ ਗੈਪ ਦਿਖਾ ਦਈਏ ਤੁਹਾਨੂੰ। ਆਹ ਦੇਖੋ, ਪੰਜ ਮਹੀਨਿਆਂ ਚ ਅੱਜ ਪੂਰੇ ਵਧੀਆ ਥਣ ਬਣਾਈ ਖੜੀ ਆ ਲੇਵਟੀ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਗੁਰਦੀਪ ਦੇ ਘਰੋਂ, ਪਿੰਡ ਦੋਸਤੋ ਭਾਗੀਵਾਂਦਰ ਤੇ ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਦੇ ਬਿਲਕੁਲ ਜਮਾ ਕੋਲੇ ਪਿੰਡ ਆ ਗਿਆ। ਜੈਡ ਬਲੈਕ ਬਾਈ ਮੋਹਰਾ ਨਸਲ ਦੀ ਤੁਹਾਨੂੰ ਆਪਾਂ ਝੋਟੀ ਦਿਖਾਵਾਂਗੇ। ਪੰਜ ਮਹੀਨਿਆਂ ਦੀ ਬਾਈ ਕਹਿੰਦਾ ਅੱਜ ਗੱਭਣ ਹੋ ਗਈ, ਛੇਵਾਂ ਲੱਗ ਗਿਆ ਹਨਾ ਬਾਈ?
ਹਾਂ ਵੀ, ਛੇਵਾਂ ਸਟਾਰਟ ਆ ਵੀਰ।
ਤੇ ਚਾਰ ਮਈ ਦੋ ਹਜ਼ਾਰ ਪੱਚੀ ਦੀ ਵੀਡੀਓ ਆ, ਸਾਰੀ ਡਿਟੇਲ ਮਾਲਕ ਤੋਂ ਲੈ ਲਓ, ਨੰਬਰ ਬਾਈ ਦਾ ਲੈ ਕੇ ਦੇ ਦਾਂਗੇ। ਪਿੰਡ ਭਾਗੀਵਾਂਦਰ, ਜ਼ਿਲ੍ਹਾ ਬਠਿੰਡਾ। ਹੋਰ ਕੀ ਹਾਲ ਆ ਬਾਈ ਗੁਰਦੀਪ?
ਵਧੀਆ ਵੀਰ।
ਪਹਿਲਾਂ ਤਾਂ ਵੀਰੇ ਮੋਬਾਈਲ ਨੰਬਰ ਬੋਲ ਦੇ ਆਪਦਾ।
ਬਾਈ ਮੇਰਾ ਮੋਬਾਈਲ ਨੰਬਰ ਉਨਾਸੀ ਤਿਹੱਤਰ ਪਚੱਤਰ ਪਚੱਤਰ ਅੱਸੀ ਹੈ ਵੀਰ।
ਠੀਕ ਆ, ਥੋੜਾ ਜਿਹਾ ਉੱਚੀ ਬੋਲੀ ਬਈ, ਇੰਨੇ ਨਾ ਸਮਝ ਹੀ ਆਜੂ। ਤੇ ਅੱਜ ਕਿੰਨੇ ਟਾਈਮ ਦੀ ਗੱਭਣ ਹੋ ਗਈ ਝੋਟੀ?
ਇਹ ਵੀਰੇ ਪੰਜ ਮਹੀਨੇ ਦੀ ਗੱਭਣ ਹੈਗੀ ਵੀਰ।
ਅੱਜ ਪੰਜ ਮਹੀਨੇ ਦੀ ਹੋ ਗਈ,
ਹਾਂ, ਪੰਜ ਮਹੀਨੇ ਦੀ ਗੱਭਣ ਆ, ਛੇਵਾਂ ਸਟਾਰਟ ਆ ਵੀਰ।
ਛੇਵਾਂ ਲੱਗ ਗਿਆ ਅੱਜ ਚਾਰ ਮਈ ਤੋਂ।
ਹਾਂ ਹਾਂ ਵੀਰ।
ਠੀਕ ਆ ਠੀਕ ਆ। ਤੇ ਜਮਾ ਜੈਡ ਬਲੈਕ ਆ ਗਈ। ਸੀਮਨ ਦਾ ਪਤਾ ਕਿਹੜੇ ਦੀ ਬੱਚੀ ਹੈ ਇਹ? ਐ
ਇਹ ਆਪ ਐਚ ਐਲ ਡੀ ਸੀਮਨ ਦੀ ਹੈ ਵੀਰ, ਐ ਸੀਮਨ ਦਾ ਨਹੀਂ ਕਲੀਅਰ ਹੈਗਾ।
ਵੀ ਐ ਨਹੀਂ ਪਤਾ ਵੀ ਹੈ ਸਰਕਾਰੀ ਸੀਮਨ ਦੀ ਆ, ਮੋਹਰਾ ਚ ਆ ਗਈ ਹਨਾ।
ਸਰਕਾਰੀ ਸੀਮਨ ਦੀ ਹੈ। ਹਾਂ ਵੀਰ।
ਜਮਾ ਆਹ ਦੇਖੋ ਬਾਈ, ਤੁਹਾਨੂੰ ਦੋ ਦਿਖਾ ਦਿੰਦਾ ਮੈਂ, ਜਮਾ ਜੈਡ ਬਲੈਕ ਕੱਟੀ ਆ। ਆਹ ਦੇਖੋ ਵੀਰੇ, ਸਿੰਗਾਂ ਦੀ ਫੇਸ ਕੁਆਲਿਟੀ ਚੈੱਕ ਕਰ ਲਓ। ਤੇ ਥੋੜੀ ਜਿਹੀ ਡਰਦੀ ਜ਼ਰੂਰ ਆ, ਨਹੀਂ ਤੁਹਾਨੂੰ ਮੈਂ ਪੂਛ ਦੀ ਜਮਾ ਦਿਖਾਣਾ। ਤੋਰ ਲੇਗਾ? ਭੱਜਦੀ ਤਾਂ ਨਹੀਂ ਬਾਹਲੀ?
ਹਾਂ ਵੀਰ, ਨਹੀਂ ਦੇਖ ਲੈ,
ਚੱਲ ਕੋਈ ਨਹੀਂ, ਟਰਾਈ ਕਰ ਲੈ, ਜੇ ਬਾਹਲਾ ਭੱਜੀ ਤਾਂ ਕੋਈ ਨਹੀਂ। ਖੁਰਨੀ ਤੇ ਬੰਨ ਲਾ, ਇੱਥੇ ਦਿਖਾਣੇ, ਇੱਥੇ ਹੀ ਰੋ। ਹਾਂ, ਇੱਧਰ ਜੇ ਬੰਨ ਲਾ ਬਾਈ,
ਖੜ ਜਾ, ਖੜ ਐਂ ਦੇਖ ਲੈ ਨਿਕਲ।
ਇੱਥੇ ਬੰਨ ਲਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਐਂ ਪਰੇ ਨੂੰ ਘੁਮਾ ਲਾ, ਪਿੱਛੋਂ ਦਿਖਾ ਦਈਏ। ਤੇ ਮੁੱਲ ਵੀਡੀਓ ਦੇ ਵਿੱਚ ਕਰਾ ਦਾਂਗੇ ਦੋਸਤੋ। ਜੇ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਦੀ ਐਡ ਕਰਵਾਉਣੀ ਹੈ ਤਾਂ ਮੇਰਾ ਵੀਰੇ ਹੇਠਾਂ ਨੰਬਰ ਚੱਲੀ ਜਾਂਦਾ, ਇੱਥੇ ਜੇ ਬੰਨ ਲਾ ਬਾਈ ਇੱਕ ਵਾਰੀ। ਕੋਈ ਨਹੀਂ, ਥਣਾ ਥੁਣਾ ਦਾ ਗੈਪ ਵਧੀਆ ਦਿਖਾ ਦਾਂਗੇ, ਜੇ ਖੜ ਗਈ ਤਾਂ ਟਿਕਾ ਨਾ। ਹੂੰ ਆਹ ਦੇਖੋ ਵੀਰੇ, ਫੇਸ ਦੀ ਦੇਖ ਲਓ। ਤੇ ਜਮਾ ਝੋਟੇ ਮੈਨੂੰ ਲੱਗਦਾ ਦੋ ਚਾਰ ਵਾਲੀ ਵੀਰੇ ਚਿੱਟੇ ਹੋਣਗੇ ਨਾ ਪੂਛ ਚ।
ਹਾਂ, ਦੋ ਕਬਾਲ ਹੈ ਚਿੱਟੇ ਵੀਰ ਬੈਗ,
ਹੂੰ ਜੇ ਯਾਰ ਖੁਰਨੀ ਤੇ ਬੰਨੀ ਜਾਵੇ, ਪਿੱਛੋਂ ਆਪਾਂ ਥਣ ਜੇ ਦਿਖਾ ਦਈਏ ਇਹਦੇ। ਆਹ ਦੇਖੋ ਦੋਸਤੋ ਝੋਟੀ ਤੁਸੀਂ, ਕੱਦ ਕੁੱਦ ਦੀ ਵਧੀਆ ਆ ਗਈ, ਜਮਾ ਜੈਡ ਬਲੈਕ ਮੋਹਰਾ ਨਸਲ ਦਾ ਇੱਕ ਪੀਸ ਆ ਗਿਆ।
ਇਹਨੂੰ ਖੜੀ ਰਹਿਣ।
ਤੇ ਥਣਾਂ ਦਾ ਗੈਪ ਦਿਖਾ ਦਈਏ ਤੁਹਾਨੂੰ। ਆਹ ਦੇਖੋ, ਪੰਜ ਮਹੀਨਿਆਂ ਚ ਅੱਜ ਪੂਰੇ ਵਧੀਆ ਥਣ ਬਣਾਈ ਖੜੀ ਆ। ਲੇਵਟੀ ਜੀ ਪੱਟਿਆ ਹੀ, ਹਜੇ ਪੰਜ ਮਹੀਨੇ ਪਏ ਆ। ਪੰਜ ਮਹੀਨੇ ਚ ਬਹੁਤ ਵਧੀਆ ਬਣ ਜੂ, ਰੁੱਤ ਵੀ ਵਧੀਆ ਜਾ ਕੇ ਸੂਣਾ ਹਨਾ।
ਹਾਂ ਵੀਰ।
ਹੂੰ ਤੇ ਗੁਰਦੀਪ ਮੁੱਲ ਕੀ ਕਰਦਾ ਇਹਦਾ ਜਾਇਜ਼ ਚ?
ਮੁੱਲ ਵੀਰੇ ਪਚਾਸੀ ਹਜ਼ਾਰ ਹੈ ਵੀਰੇ, ਮਾਣ ਤਾਣ ਕਰ ਦਾਂਗੇ ਵਿੱਚੋਂ।
ਪਚਾਸੀ ਹਜ਼ਾਰ।
ਹਾਂ ਵੀਰ।
ਦੋਸਤੋ ਪਚਾਸੀ ਹਜ਼ਾਰ ਮੁੱਲ ਆ। ਝੋਟੀ ਵੀਰੇ ਚੰਗੀ ਆ, ਪਿੰਡ 'ਚ ਹੀ ਬੂਰਾ ਸਾਹਣਾ ਤੇਰੇ ਹਨਾ।
ਬੂਰੇ ਸਾਣ ਤੋਂ ਗੱਬਣਾ ਹੈਗੀ ਵੀਰ। ਹਾਂ, ਬੂਰਾ ਸਾਣ ਚੰਗਾ ਸਾਣ ਹੈਗਾ।
ਠੀਕ ਆ ਠੀਕ ਆ। ਪਿੰਡ 'ਚ ਹੀ ਬਾਈ ਕਹਿੰਦਾ ਬੂਰਾ ਸਾਹਣਾ, ਉਹ ਤੋਂ ਗੱਭਣ ਆ। ਤੇ ਬਾਕੀ ਝੋਟੀ ਦੀ ਤੁਸੀਂ ਕੁਆਲਿਟੀ ਚੈੱਕ ਕਰ ਲਓ, ਥਣਾਂ ਦਾ ਵਧੀਆ ਗੈਪ ਦੇਖ ਲਓ ਵੀਰੇ। ਤੇ ਕੱਦ ਦੀ ਆ ਗਈ ਵਧੀਆ, ਨਾ ਬਾਹਲੀ ਜ਼ਿਆਦਾ ਵੱਡੀ ਆ ਤੇ ਬਿਲਕੁਲ ਛੋਟੀ ਵੀ ਨਹੀਂ ਹੈਗੀ, ਮੀਡੀਅਮ ਚ ਆ ਗਈ ਹਨਾ ਬਾਈ।
ਹਾਂ ਵੀਰੇ, ਵਧੀਆ ਕੱਦ ਕਰ ਜੂਗੀ ਦਾ।
ਤੇ ਹਜੇ ਤਾਂ ਵਧੂਗੀ, ਦੋ ਦੰਦ ਹੀ ਹਜੇ ਤਾਂ ਕੱਦ ਕੁੱਦ ਕਰੂਗੀ, ਜਿੱਦਣ ਨੂੰ ਸੂਣਾ ਪੰਜ ਮਹੀਨਿਆਂ ਨੂੰ ਬਹੁਤ ਵਧੀਆ ਬਣ ਜੂਗੀ।
ਹਾਂ, ਦੋ ਦੰਦ ਹੀ ਹੈ ਵੀਰ।
ਮੁੱਲ ਪਚਾਸੀ ਆ ਗਿਆ।
ਹਾਂ, ਮੁੱਲ ਵੀਰੇ ਪਚਾਸੀ।
ਠੀਕ ਆ ਵੀਰੇ, ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ, ਮੁੱਲ ਪਚਾਸੀ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜਾਓ, ਤਸੱਲੀ ਕਰਕੇ ਦੋਸਤੋ ਤੁਸੀਂ ਝੋਟੀ ਖਰੀਦ ਸਕਦੇ ਹੋ। ਬਾਕੀ ਆ ਤੁਸੀਂ ਹੋਰ ਦੇਖੋ। ਵੀਡੀਓ ਦੇਖਣ ਲਈ ਸਾਰੇ ਸੱਜਣਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ।